ਹਾਂਜੀ ਭਾਈ, ਕੀ ਗੱਲ ਹੋਈ ਇੱਥੇ ਜੀ?
ਅੱਜ ਅਚਾਨਕ ਸਾਨੂੰ ਲੱਕੀ ਜੀ, ਇੱਥੇ ਪ੍ਰਧਾਨ ਜੀ ਹੈਗੇ ਨੇ, ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਇੱਥੇ ਘਰ ਦੇ ਵਿੱਚ ਅੱਗ ਲੱਗੀ ਹੈ ਕੱਚੇ ਟੋਬੇ ਰੈੱਡ ਰੋਡ ਦੇ ਉੱਤੇ। ਅਸੀਂ ਆ ਕੇ ਦੇਖਿਆ, ਘਰ ਦੇ ਅੰਦਰ ਕਾਫੀ ਸਾਰਾ ਧੂੰਆਂ ਭਰਿਆ ਹੋਇਆ ਸੀ। ਜਦੋਂ ਅੱਗ ਤੱਕ ਪਹੁੰਚੇ ਤਾਂ ਪਤਾ ਲੱਗਾ ਕਿ ਇਹ ਮੰਦਿਰ ਦੇ ਵਿੱਚ ਅੱਗ ਜਿਹੜੀ ਜੋਤ ਨਾਲ ਸ਼ੁਰੂ ਹੋਈ ਹੈ।
ਜੋਤ ਇਲੈਕਟ੍ਰਿਕ ਸੀ ਜਾਂ ਦੂਸਰੀ ਜੋਤ ਸੀ?
ਇਹਦੇ ਬਾਰੇ ਕੋਈ ਕਨਫਰਮੇਸ਼ਨ ਨਹੀਂ ਹੈ, ਕਿਉਂਕਿ ਸਾਡੇ ਆਉਂਦੇ ਤੱਕ ਕਾਫੀ ਜ਼ਿਆਦਾ ਤੱਕ ਜਲ ਚੁੱਕਾ ਸੀਗਾ ਸਮਾਨ।
ਹੋਰ ਕੀ ਨੁਕਸਾਨ ਹੋਇਆ ਜੀ?
ਨੁਕਸਾਨ ਇਹੀ ਹੈ, ਹੁਣ ਡਾਊਨ ਸੀਲਿੰਗ ਵਗੈਰਾ ਜਿਹੜੀ ਇਹਨਾਂ ਦੀ ਹੈਗੀ ਹੈ, ਹੀਟ ਜ਼ਿਆਦਾ ਹੋਣ ਕਰਕੇ ਕਾਫੀ ਨੁਕਸਾਨ ਹੋਇਆ। ਇਲੈਕਟ੍ਰੋਨਿਕ ਆਈਟਮਸ ਹੈਗੀ ਆ।
ਜਾਨ ਮਾਲ ਦਾ ਨੁਕਸਾਨ?
ਇਹਨਾਂ ਦੀ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਜਾਨ ਦੀ ਰੱਖਿਆ ਹੋ ਗਈ ਹੈ। ਤੇ ਆਂਟੀ ਜੀ ਸੀਗੇ ਸਿਰਫ ਉੱਪਰ, ਇਹਨਾਂ ਦੇ ਦੱਸ ਰਹੇ ਨੇ, ਉਹ ਇਕੱਲੇ ਇੱਕ ਲੇਡੀ ਸੀਗੇ ਘਰ ਦੇ ਵਿੱਚ।
ਪਾਈਪ ਤੋਂ ਪਾਣੀ ਕੱਢ ਲਾ ਅਰਵਿੰਦ।
ਹਾਂਜੀ ਭਾਈ, ਕੀ ਗੱਲ ਹੋਈ ਇੱਥੇ?
ਐਸਾ ਰਾਤ ਬੱਚੇ ਸਵੇਰੇ ਜਾਣਾ ਸੀ ਅਰਲੀ ਮਾਰਨਿੰਗ, ਉਹ ਹਰਿਦੁਆਰ ਚਲੇ ਗਏ। ਭਾਬੀ ਜੀ ਉੱਪਰ ਲੇਟੇ ਹੋਏ ਸੀ, ਸੋਏ ਹੋਏ ਸੀਗੇ। ਤੇ ਮੰਦਰ ਦੇ ਵਿੱਚ ਸਪਾਰਕਿੰਗ ਹੋਈ ਕਿਸੇ ਵਜ੍ਹਾ ਕਰਕੇ, ਉਹ ਅੰਦਰ ਹੀ ਅੰਦਰ ਧੂੰਆਂ ਇਕੱਠਾ ਹੋਣਾ ਸ਼ੁਰੂ ਹੋ ਗਿਆ ਔਰ ਅੰਦਰ ਧੂੰਆਂ ਇਕੱਠਾ ਹੋਣ ਦੇ ਨਾਲ ਸਾਰੇ ਘਰ ਦੇ ਵਿੱਚ ਧੂੰਆਂ ਫੈਲ ਗਿਆ। ਤੇ ਸ਼ੁਕਰ ਹੈ ਪ੍ਰਮਾਤਮਾ ਦਾ, ਭਾਬੀ ਜੀ ਸਾਡੇ ਨੀਚੇ ਆ ਗਏ, ਬਾਹਰ ਨਿਕਲ ਆਏ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਪਹੁੰਚ ਗਈ। ਉਹਨਾਂ ਨੇ ਪੂਰੀ ਅੱਛੀ ਤਰ੍ਹਾਂ ਬੜੀ ਸਰਵਿਸ ਦੇ ਕੇ ਸਾਰਾ ਕੁਝ ਟਾਈਮਲੀ ਕਵਰ ਕਰ ਲਿਆ ਔਰ ਕੋਈ ਨੁਕਸਾਨ ਬਚਾ ਜ਼ਿਆਦਾ ਨਹੀਂ ਹੋਇਆ।
ਕੀ ਜਾਂ ਦੂਸਰੀ ਜੋਤ ਵਾਲੀ?
ਨਹੀਂ ਨਹੀਂ, ਨਾਰਮਲ ਜੋਤ ਸੀਗੀ, ਜੋਤ ਵੀ ਨਹੀਂ ਚੱਲ ਰਹੀ ਸੀ, ਇਲੈਕਟ੍ਰੀਕਲ ਸ਼ਾਰਟ ਹੋਇਆ ਹੈ। ਜੋਤ ਨਾਲ ਕੋਈ ਨੁਕਸਾਨ ਨਹੀਂ ਹੋਇਆ, ਜੋਤ ਨਹੀਂ ਸੀ ਚੱਲ ਰਹੀ। ਇਲੈਕਟ੍ਰੀਕਲ ਸ਼ਾਰਟ ਕੋਈ ਕਿਸੇ ਵਜ੍ਹਾ ਕਰਕੇ ਹੋ ਗਿਆ, ਸਪਾਰਕਿੰਗ ਕਰਕੇ। ਨੀਚੇ ਕਪੜਾ ਸੀ, ਗੱਦਾ ਵਿਛਿਆ ਹੋਇਆ ਸੀਗਾ, ਗੱਦੇ ਨੂੰ ਅੱਗ ਪਕੜ ਲਈ, ਉਹ ਧੂੰਆਂ ਦੇ ਨਾਲ ਗਰਮ ਹੁੰਦਾ, ਕਾਲਾ ਹੁੰਦਾ ਚਲੇ ਗਿਆ। ਉਹਦੇ ਕਰਕੇ ਫਿਰ ਵੀ ਬਚਾਅ ਹੋ ਗਿਆ ਸਭ ਕੁਝ ਜਿਹੜਾ ਪ੍ਰਮਾਤਮਾ ਨੇ, ਜਿਹੜਾ ਜਾਨੀ ਨੁਕਸਾਨ ਹੋਣ ਤੋਂ ਕੋਈ ਇੱਦਾਂ ਦਾ ਨਹੀਂ ਹੋਇਆ, ਸਭ ਕੁਝ ਠੀਕ ਹੈ, ਪ੍ਰਮਾਤਮਾ ਸ਼ੁਕਰ ਹੈ।
ਫਾਇਰ ਬ੍ਰਿਗੇਡ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਬਹੁਤ ਅੱਛਾ ਇਹਨਾਂ ਨੇ ਆਪਣੀ ਟੀਮ ਨੇ ਟਾਈਮਲੀ ਜਿੱਦਾਂ ਉਹਨਾਂ ਨੂੰ ਫੋਨ ਕੀਤਾ ਉਸੇ ਵੇਲੇ ਆ ਗਏ। ਬੜੀ ਅੱਛੀ ਤਰੀਕੇ ਨਾਲ ਇਹਨਾਂ ਨੇ ਆਪਣਾ ਹੈਂਡਲ ਕਰਕੇ ਪਾਣੀ ਨਾਲ ਅੱਗ ਜਿਹੜੀ ਸੀ ਉਹ ਬੁਝਾ ਦਿੱਤੀ ਅੰਦਰ। ਉਸ ਤੋਂ ਬਾਅਦ ਹੁਣ ਨਾਰਮਲ ਹੈ, ਧੂੰਆਂ ਅੰਦਰ ਬਲਾਸਟ ਹੋਇਆ, ਅੰਦਰ ਨਹੀਂ ਜਾ ਪਾ ਰਹੇ, ਲੇਕਿਨ ਉਹ ਐਗਜ਼ੌਸਟ ਫੈਨ ਵਗੈਰਾ ਚਲਾ ਕੇ ਸਾਰੇ ਈਜ਼ੀਲੀ ਕਵਰ ਕਰ ਰਹੇ ਆ ਵੀ ਧੂੰਆਂ ਬਾਹਰ ਨਿਕਲ ਜਾਏ ਤਾਂ ਕਿ ਅਸੀਂ ਅੰਦਰ ਜਾ ਸਕੀਏ। Thank you.
ਇਹ ਆਰਿਆ ਆਰਿਆ ਨਗਰ ਹੈ ਜੀ। ਇਹ ਸਾਡੇ ਮਿੱਤਰ ਹੈਗੇ ਅਮਿਤ ਨਾਗਪਾਲ ਜੀ, ਇਹਨਾਂ ਦਾ ਘਰ ਹੈਗਾ ਜੀ। ਮੇਰਾ ਸਲੂਨ ਹੈ ਬਿਲਕੁਲ ਨਾਲ ਇੱਥੇ। ਤਾਂ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਧੂੰਆਂ ਬਹੁਤ ਹੈ, ਮੇਰੀ ਵਾਈਫ ਨੇ ਮੈਨੂੰ ਦੱਸਿਆ, ਆਪਾਂ ਮੈਂ ਨੱਠ ਕੇ ਬਾਹਰ ਹੀ ਸੀਗਾ, ਫਿਰ ਵੀ ਆ ਗਏ। ਚਲੋ, ਇਸ ਤੋਂ ਪਹਿਲਾਂ ਪਹਿਲਾਂ ਇੱਕ ਕਿਸੇ ਨੇ ਕਾਲ ਕੀਤੀ ਹੈ ਫਾਇਰ ਬ੍ਰਿਗੇਡ ਨੂੰ, ਹੁਸ਼ਿਆਰਪੁਰ ਵਾਲਿਆਂ ਨੂੰ, ਤਾਂ ਮੈਂ ਬਹੁਤ ਹੀ ਇਹਨਾਂ ਦਾ ਧੰਨਵਾਦ ਹੈ ਕਿ 1 ਮਿੰਟ ਤੋਂ ਪਹਿਲਾਂ ਇਹ ਪਹੁੰਚ ਗਏ ਇੱਥੇ। ਇਹਨਾਂ ਨੇ ਅਨਹੋਣੀ ਹੋਣ ਤੋਂ ਰੋਕ ਲਿਆ ਕਿ ਉਹ ਆਂਟੀ ਜੀ ਉੱਪਰ ਸੁੱਤੇ ਹੋਏ ਸੀ ਜਾਂ ਲੇਟੇ ਹੋਏ ਸੀ, ਉਹਨਾਂ ਨੂੰ ਵੀ ਸਾਹ ਨਹੀਂ ਆ ਰਿਹਾ ਸੀ। ਬੜੀ ਮੁਸ਼ਕਲ ਨਾਲ ਨੀਚੇ ਤੱਕ ਉਹ ਆਏ। ਪਰ ਇਹ ਤਾਂ 6 ਮਹੀਨੇ ਪਹਿਲਾਂ ਵੀ ਸਾਡੇ ਇੱਥੇ ਨਾਲ ਇੱਕ ਗੋਡਾਊਨ ਸੀਗਾ, ਉੱਥੇ ਵੀ ਅੱਗ ਲੱਗੀ ਸੀ। ਪਰ ਇਹਨਾਂ ਦੀ ਮੈਂ ਟੀਮ ਦਾ ਦੇਖਿਆ ਵਾ, ਬਹੁਤ ਗੁੱਡ ਟੀਮ ਹੈ ਜੀ ਸਾਡੇ ਹੁਸ਼ਿਆਰਪੁਰ ਦੀ ਫਾਇਰ ਬ੍ਰਿਗੇਡ ਦੀ। ਬਹੁਤ ਜਲਦੀ ਆਪਣਾ ਸਮਝ ਕੇ ਆਂਦੇ, ਇਹ ਨਹੀਂ ਦੇਖਦੇ ਕਿਸੇ ਦੇ ਘਰ ਲੱਗੀ ਹੈ, ਸਮਝਦੇ ਕਿ ਸਾਡੇ ਘਰ ਹੀ ਅੱਗ ਲੱਗ ਗਈ ਹੈ, ਅਸੀਂ ਫਟਾਫਟ ਬੁਝਾਈਏ। ਇਸ ਲਈ ਮੈਂ ਬਹੁਤ ਧੰਨਵਾਦੀ ਹੈ ਇਹਨਾਂ ਦੀ ਟੀਮ ਦਾ, ਪੂਰੇ ਸੈਲੂਟ ਇਹਨਾਂ ਦੀ ਟੀਮ ਨੂੰ ਪੂਰੀ ਜੀ। ਬਚਾਅ ਹੋ ਗਿਆ, ਜਾਨ ਮਾਲ ਦਾ ਜੋ ਵੀ ਹੈ ਨੁਕਸਾਨ ਨਹੀਂ ਹੋਇਆ। ਘਰ ਕੋਈ ਸੀਗਾ ਨਹੀਂ, ਸਿਰਫ ਆਂਟੀ ਸੀਗੇ, ਬੱਚੇ ਵੀ ਨਹੀਂ ਸੀ। ਤਾਂ ਅਮਿਤ ਨਾਗਪਾਲ ਜੀ ਵੀ ਸਰ ਬਾਹਰ ਗਏ ਹੋਏ ਸੀਗੇ ਸਰ, ਤਾਂ ਅਸੀਂ ਵੀ ਉਹਨਾਂ ਦੀ ਫੈਮਿਲੀ ਮੈਂਬਰ ਹੀ ਹੈ ਜੀ, ਆਪਾਂ ਸਾਰਾ ਦੇਖਭਾਲ ਕਰ ਰਹੇ। ਪਰ ਧੰਨਵਾਦ ਹੈ ਪ੍ਰਭੂ ਤੁਹਾਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।